ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਰ ਹੋ ਗਈ ਅਗਲੀ ਸਵੇਰ ਤੇ ਆਪਾਂ ਜਿਹੜੇ ਢਾਬੇ ਤੇ ਰਾਤ ਰੁਕੇ ਸੀ ਉੱਥੇ ਹੀ ਆਪਾਂ ਨੂੰ ਮਤਲਬ ਨਾ ਵੇਖੋ ਤੁਹਾਨੂੰ ਵਿਖਾਉਣਾ, ਅਸੀਂ ਦੋ ਕੁ ਜਾਣੇ ਗੱਡੀ 'ਚ ਪੈ ਗਏ ਤੇ ਬਾਕੀ ਵਿਖਾਉਣਾ ਇੱਥੇ ਵਧੀਆ ਮਿਲ ਗਿਆ ਸੀ ਸਾਧਨ ਜਾ, ਕਿਉਂਕਿ ਨਾ ਰੋਟੀ ਰੂਟੀ ਖਾ ਕੇ ਅਸੀਂ ਕਿਹਾ ਕੀ ਯਾਰ ਇੱਕ ਤਾਂ ਹੋਟਲ ਤੇ ਪੈਸੇ ਲਾਉਣੇ, ਕਿਉਂਕਿ 1000 1200 ਤਾਂ ਤੁਹਾਨੂੰ ਪਤਾ ਰੂਮ ਹੀ ਮਿਲਣਾ ਸੀ। ਤੇ ਜਾਣ ਨੂੰ ਉੱਥੇ ਆ ਵੇਖੋ ਲੈ ਉਹ ਪਿਆ ਜੀ ਹੈਪੀ, ਕਿਉਂਕਿ ਇਹਨੇ ਖੇਡਣਾ ਹੈ ਹਜੇ ਪਿਆ ਹੋਇਆ। ਵੇਖੋ ਆ ਮੰਜੀਆਂ ਮੁੰਜੀਆਂ ਪੂਰੀ ਘੈਂਟ ਫੀਲ ਸੀ। ਅਸੀਂ ਆਖਿਆ ਰਾਤ ਹਵਾ ਕਿੱਧਰੋਂ ਆਉਂਦੀ, ਲੈ ਉਧਰ ਲਾਈ ਮਾੜੀ ਮਾੜੀ ਤਾਂ ਹੀ ਆਖੀਏ ਅਸੀਂ ਫਿਰ ਗੱਡੀ 'ਚ ਹੀ ਸੁੱਤੇ। ਬਾਕੀ ਵਧੀਆ ਵਾਈਬ ਘੈਂਟ ਆ। ਚਾਹ ਪੀਨੇ ਹੁਣੇ, ਮਾੜਾ ਜਿਹਾ ਗੇੜੀ ਗੂੜੀ ਲਾਈਏ, ਤੁਰ ਫਿਰ ਕੇ ਸੈਰ ਸੂਰ, ਫਰੈਸ਼ ਫਰੂਸ਼ ਤਾਂ ਹੋ ਗਏ ਆ, ਚੱਲਦੇ ਆ ਫਿਰ। ਵਧੀਆ ਯਾਰ ਵਾਈਬ ਘੈਂਟ ਆ ਇੱਥੋਂ ਵਾਲੀ। ਓਕੇ ਆ ਜਾਵਾਂ ਹੁਣ ਚਾਹ ਪੀ ਕੇ ਤੇ ਨਹਾ ਧੋ ਕੇ ਆਪਾਂ ਸਿੱਧਾ ਜਾਣਾ, ਕਿਲ੍ਹਾ ਵਿਖਾਵਾਂਗੇ ਤੁਹਾਨੂੰ। ਓਕੇ ਸਿਰਾ ਕਿਲ੍ਹਾ ਯਾਰ, ਰਾਜਿਆਂ ਵਾਲੀ ਫੀਲ ਤੁਹਾਨੂੰ ਵਿਖਾਵਾਂਗੇ ਪੂਰੀ। ਚਲੋ ਵੀਰ ਜੀ ਇੱਥੇ ਵੇਖੋ ਜੰਮੂ ਦਾ ਬੋਰਡ ਆ, ਪਠਾਨਕੋਟ ਦਾ ਤੇ ਬਠਿੰਡਾ, ਬਠਿੰਡੇ ਨੂੰ ਹੋਰ ਹੀ ਲਿਖੀ ਫਿਰ ਆ। 350 ਬਠਿੰਡਾ ਇੱਥੋਂ ਤੇ ਬੀਕਾਨੇਰ ਇੱਥੋਂ ਹੈਗਾ 10 ਕੁ ਮਸਾਂ।
ਕੰਮ ਕਰਦੀ ਉਹ ਸਾਲਾ ਤੁਰਿਆ ਤੇ ਜਾਂਦਾ ਵਾ।
ਲਓ ਜੀ ਪਹੁੰਚ ਗਏ ਬੀਕਾਨੇਰ ਆਪਾਂ, ਹੋ ਗਏ ਪਹਿਲੇ ਚੌਂਕ 'ਚ ਐਂਟਰ। ਵੇਖੋ ਵਿਖਾਉਣੇ ਤੁਹਾਨੂੰ ਕਿਲ੍ਹਾ। ਲਓ ਜੀ ਆ ਗਿਆ ਜੀ ਇੱਕ ਵਾਰੀ ਫੇਰ 2 ਸਾਲਾਂ ਬਾਅਦ। ਆਹ ਤਾਂ ਜੇ ਸਟਾਰਟਿੰਗ ਆ, ਆਓ ਅੱਗੇ ਜੇ ਅਸਲੀ ਤਾਂ। ਆਹ ਵੇਖੋ ਇੱਧਰ ਨਾਲ ਉਹਨਾਂ ਦਾ ਕੀ ਕਹਿੰਦੇ ਆ ਇਸ਼ਨਾਨ ਘਰ ਕਹਿ ਲਓ ਵੀ, ਜਿਵੇਂ ਸਰੋਵਰ। ਇੱਥੋਂ ਨਾਲੇ ਪੀਨੇ ਚਾਹ ਤੇ ਤੁਹਾਨੂੰ ਵਿਖਾਉਣੇ। ਇੱਥੇ ਆ ਜੇ ਵੇਖੋ ਤੁਸੀਂ, ਵਿਖਾਉਣੇ ਕੋਈ ਨਹੀਂ ਚੱਜ ਤਰ੍ਹਾਂ ਅੰਦਰ ਜਾ ਕੇ।
ਆ ਨਜ਼ਾਰਾ ਵੇਖਣ ਵਾਲਾ ਵੀਰੇ। ਆਏ ਹਾਏ ਹਾਏ।
ਆਓ ਜੀ ਪਹੁੰਚ ਗਏ, 10 ਕੁ ਵਜੇ ਖੁੱਲਦਾ ਆਂ ਦੇ। ਚਾਹ ਚੂ ਪੀਨੇ ਉਹਨਾਂ ਚਿਰ, ਪਿਛਲੀ ਵਾਰੀ ਇੱਥੋਂ ਪੀਤੀ ਸੀ ਅਸੀਂ, ਉਹ ਸੇਮ ਚੀਜ਼ਾਂ ਰਿਪੀਟ ਕਰਦੇ ਪਏ ਜਿਹੜੀਆਂ 2 ਸਾਲ ਪਹਿਲੋਂ ਕੀਤੀਆਂ ਸੀ। ਓਕੇ ਨਾਲੇ ਨਹਾ ਧੋ ਲੈਨੇ ਉਹਨੇ ਨੂੰ ਯਾਰ, ਹਜੇ ਟਾਈਮ ਪਿਆ, ਨਹਾ ਧੋ ਕੇ ਫਿਰ ਚੱਲਾਂਗੇ, ਤਿਆਰ ਤੁਰ ਹੋ ਕੇ ਫੋਟੋਆਂ ਫੋਟੋਆਂ ਖਿੱਚਣੀਆਂ ਹੋਈਆਂ। ਲਓ ਜੀ ਚਾਵਾਂ ਚੂਵਾਂ ਪੀ ਕੇ ਅਸੀਂ ਤੁਰ ਪਏ ਆ। ਸਰੋਵਰ ਵਿਖਾਉਣੇ ਤੁਹਾਨੂੰ। ਇਤਿਹਾਸ ਇਤਿਹੂਸ ਤਾਂ ਆਪਾਂ ਨੂੰ ਹੁਣ ਕੀ ਆਖੀਏ ਨਹੀਂ ਪਤਾ ਕੁਝ, ਉਹ ਤਾਂ ਅੰਦਰ ਜਾਈਏ ਜਦੋਂ ਗਾਈਡ ਕਰਨ ਵਾਲੇ ਹੁੰਦੇ ਉਹ ਮਾੜਾ ਮੋਟਾ ਦੱਸ ਦਿੰਦੇ ਆ। ਤੇ ਤੁਹਾਨੂੰ ਵਿਖਾਉਣੇ ਵਾਹਵਾ ਡੂੰਘਾ ਤੇ ਵਾਹਵਾ ਵੱਡਾ ਬਣਿਆ ਹੋਇਆ ਆ ਤੇਰਾ ਹੀ। ਲਓ ਜੀ ਆਹ ਵੇਖੋ ਹਜੇ ਤਿਆਰ ਹੁੰਦਾ ਪਿਆ ਵੀ ਸਾਰਾ ਪੱਥਰਾਂ ਪੁੱਥਰਾਂ ਦਾ ਬਣਿਆ। ਲੈ ਗੰਦ ਵੇਖੋ, ਉਧਰ ਫੋਟੋ ਸ਼ੂਟ ਚੱਲਣ ਡਿਆ। ਜਾਂ ਤਾਂ ਇਹ ਹੋ ਸਕਦਾ ਵੀ ਪਹਿਲਾਂ ਜਿਵੇਂ ਕੱਚਾ ਜਿਹਾ ਹੋਵੇ, ਹੁਣ ਹੌਲੀ ਹੌਲੀ ਬਿਲਡ ਕਰਦੇ, ਹੁਣ ਕੁਝ ਵੀ ਹੋ ਸਕਦਾ। ਆਪਾਂ ਨਾ ਇਤਿਹਾਸ ਵੇਖਣ ਦਾ ਹੁਣ ਟਾਈਮ ਹੈ ਨਹੀਂ, ਨਹੀਂ ਤਾਂ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਪਹਿਲਾਂ ਪੜ੍ਹ ਕੇ ਤੇ ਦੱਸ ਦਿੰਦਾ। ਬਾਕੀ ਜਿਵੇਂ ਜਿਵੇਂ ਥੋੜ੍ਹੀ ਥੋੜ੍ਹੀ ਚੀਜ਼ ਪਤਾ ਲੱਗਦੀ ਜੋ ਤੁਹਾਨੂੰ ਦੱਸਾਂਗੇ ਵੀ ਕਿਵੇਂ ਕੀ ਇਤਿਹਾਸ ਤੇ ਉਸ ਇੱਥੋਂ ਦਾ। ਬਾਕੀ ਪੱਥਰ ਦਾ ਬਣਿਆ ਵੇਖੋ ਤੁਸੀਂ, ਸਫਾਈ ਹੈ ਨਹੀਂ ਯਾਰ। ਲੈ ਪ੍ਰਸ਼ਾਦੇ ਬਸ ਥੋੜੇ ਟਾਈਮ ਨੂੰ ਨਹਾ ਧੋ ਕੇ ਚੱਲਾਂਗੇ ਅੰਦਰ ਤੇ ਤੁਹਾਨੂੰ ਵਿਖਾਵਾਂਗੇ ਕੱਲੀ ਕੱਲੀ ਚੀਜ਼। ਲਓ ਜੀ, ਗੁਰਦੁਆਰਾ ਸਾਹਿਬ ਆ ਗਏ ਸੀ। ਹਾਂ, 2 ਸਾਲ ਪਹਿਲਾਂ ਵੀ ਇੱਥੇ ਰੁਕੇ ਸੀ, ਇਸ਼ਨਾਨ ਪਾਣੀ ਇੱਥੋਂ ਕੀਤਾ ਸੀ। ਤੇ ਆ ਵੀ ਇੱਧਰ ਹੈਗਾ ਮਤਲਬ ਇਸ਼ਨਾਨ ਕਰਨ ਨੂੰ ਬਾਥਰੂਮ ਬੂਥਰੂਮ ਬਣੇ, ਸਮਾਨ ਲੈ ਜਾਈਏ। ਮੱਥਾ ਮੁੱਥਾ ਟੇਕ ਲਿਆ ਆਪਾਂ, ਫਿਰ ਨਹਾ ਧੋ ਕੇ ਸਿੱਧਾ ਕਿਲੇ ਨੂੰ ਚੱਲਾਂਗੇ ਆਪਾਂ। ਲਓ ਵੀਰ ਜੀ, ਹੋ ਗਏ ਆ ਰੈਡੀ। ਗੁਰਦੁਆਰਾ ਸਾਹਿਬ 'ਚ ਆਪਾਂ ਨਹਾ ਧੋ ਲਿਆ ਸੀ, ਚੱਲਦੇ ਆ। ਆਹ ਸੁੱਖ ਜੇ ਟੈਂਚੀ ਇਹਦਾ, ਚੱਲ ਵੀ। ਲਓ ਵੀਰ ਜੀ, ਹੁਣ ਚੱਲਦੇ ਆ ਆਪਾਂ ਬੀਕਾਨੇਰ ਵਾਲੇ ਫੋਰਟ। ਵੀਰ ਜੀ, ਪਹੁੰਚ ਚੱਲੇ ਆਪਾਂ Junagarh fort, ਤਿਆਰ ਤਿਉਰ ਹੋ ਗਏ। ਲਓ ਵੀਰ ਜੀ, ਐਂਟਰ ਹੋਣ ਲੱਗੇ ਕਿਲੇ ਦੇ ਅੰਦਰ, ਚੱਲਦੇ ਆ। ਲਓ ਜੀ, ਆ ਗਏ ਨਾਲ ਦੇ ਗੱਡੀ ਲਾ ਕੇ। ਚਲੋ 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 ਜੀ। ਲਓ ਜੀ, ਉਹ ਪਾਪੜੀ ਸਮੋਸੇ ਵਾਲੀ ਖਾ ਕੇ ਤੇ ਹੁਣ ਚੱਲਦੇ ਅੰਦਰ ਨੂੰ। ਵਿਖਾਉਣੇ ਤੁਹਾਨੂੰ ਕੱਲੀ ਕੱਲੀ ਸ਼ੈ। ਲਓ ਜੀ, ਇੱਧਰ ਪੰਡਤ ਵੀ ਬੈਠੇ ਆ, ਮੰਦਰ ਆ। ਚਲੋ ਜੀ, ਆ ਜੇ ਕਿਲਾ। ਅੰਗਰੇਜ਼ ਕਿੱਥੇ? ਉਹ ਤੇਰਾ ਭਲਾ ਜੇ। ਆਹ ਵੇਖੋ, 1x ਤੇ ਵਿਖਾਉਣੇ ਤੁਹਾਨੂੰ ਚੰਗੀ ਤਰ੍ਹਾਂ ਵਿਊ।
ਗੱਲਬਾਤ ਕਰਦੇ ਆ, ਆਜੋ।
ਔਰ ਟਿਕਟ ਤਾਂ ਇੱਧਰ ਆਵੇ, ਇੱਧਰੋਂ ਐਂਟਰੀ ਜੇ। ਬਾਹਰੋਂ ਛੋਟਾ ਜਿਹਾ ਲੱਗਦਾ ਪਰ ਅੰਦਰ ਆ ਕੇ ਤਾਂ ਬਹੁਤ ਤਗੜੀ ਚੀਜ਼ ਆ। Junagarh fort. ਵੀਰ ਅਸੀਂ ਬਣ ਗਏ ਮੰਗਤੇ। ਪਹਿਲੇ ATM ਗਏ ਪੰਜਾਬ ਵਾਲੇ 'ਚ, ਉਹ ਵੀ ਬੰਦ, ਹੁਣ SB ਵਾਲੀ 'ਚ ਆਏ ਆ ਤੇ ਉਹ ਸਾਨੂੰ ਚਾਹੀਦਾ 700 ਰੁਪਈਆ, ਕਿਉਂਕਿ 150 ਦੀ ਟਿਕਟ ਆ ਤੇ 50 ਦਾ ਕੈਸ਼ ਅੱਗੇ ਕਿਸੇ ਕੋਲ ਕੈਸ਼ ਹੈ ਨਹੀਂ। ਤੇ ਹੁਣ ਕੀ ਨਾ ਲੈਂਦੇ ਆ ਓ ਤੇਰੀ, ਤੇ 500 ਕਢਾ ਲਿਆ, ਹੁਣ 200 ਕੋਈ ਦੇਣ ਨੂੰ ਨਹੀਂ ਤਿਆਰ।
250 ਹੋ ਗਈ ਆ। 200 ਕਰਨਾ, 200 ਕਰਨਾ, 50 ਰੁਪਇਆ ਮੰਗਦਾ ਹੋਣਾ।
ਦੁਕਾਨਾਂ ਵਾਲੇ ਏਡੇ ਕੁੱਤੇ, 200 ਰੁਪਈਆ ਨਹੀਂ ਕੋਈ ਕੈਸ਼ ਦਿੰਦਾ।
200 ਦੇਖੋ ਦੁਕਾਨਾਂ ਦੇ।
ਅਸੀਂ ਕਿਹਾ ਆਨਲਾਈਨ ਕਰ ਦਿੰਨੇ, ਚੱਲ ਕੋਈ ਗੱਲ ਨਹੀਂ। ਵੇਹਣੇ ਕਿਤੋਂ ਫਰੋਲ ਫਰੂਲ ਕੇ ਪਰਸ ਪੁਰਸ ਲੱਭ ਜਾਂਦਾ। ਆਪਣੇ ਪੰਜਾਬ ਚ ਆਹ ਗੱਲ ਨਹੀਂ, ਇਹ ਆਂਦੇ ਆ ਵੀ ਆਪਦੇ ਤੇ ਡਿਪੈਂਡ ਰਹੋ, ਕਿਸੇ ਤੋਂ ਮੰਗੋ ਨਾ।
ਹਾਂ, ਸਹੀ ਗੱਲ ਹੈ।
ਇਹ ਗੱਲ ਇੱਥੇ ਜ਼ਰੂਰ ਹੈਗੀ ਆ। ਅਸੀਂ ਇੱਕ ਦੋ ਦਾ ਪੁੱਛੇ ਨਾ, ਉਹ ਆਂਦੇ ਨਹੀਂ ਨਹੀਂ, ਹਾਂ ਵੀ ਆਪਦੇ ਤੇ ਡਿਪੈਂਡ ਰਹੋ, ਇਹ ਆਂਦੇ ਆ।
ਇਹ ਰੂਲ ਹੈ ਇਹਨਾਂ ਬੀਕਾਨੇਰ ਦੇ ਜਿਹੜੇ ਪਰਦੇਸੀ ਇਹਨਾਂ ਦੇ।
ਚਲੋ ਕੋਈ ਉਹ ਸਰਦਾਰ ਬੰਦਾ, ਇਹਨੂੰ ਪੁੱਛੀਏ। ਵੀਰ ਜੀ, 200 ਘਟਦਾ ਸੀ, 200 ATM ਨੇ ਵੀ 500 ਕੱਢਿਆ ਤੇ ਕੋਈ ਬੰਦਾ ਨਹੀਂ ਕੰਮ ਆਇਆ। ਸਾਡਾ ਚਾਹ ਵਾਲਾ ਕੰਮ ਆਇਆ, ਜਿਹਦਾ ਤਾਂ ਦੋ ਵਾਰੀ ਚਾਹ ਪੀਤੀ। ਲੈ ਆਹ ਕੌਣ ਸੀ? ਜਾਣਦਾ ਸੀ?
ਪਤਾ ਨਹੀਂ ਯਾਰ, ਐਵੇਂ ਹੱਥ ਚ।
ਐਵੇਂ ਹੀ ਹੱਥ ਕਰਕੇ ਲੈ ਚੜਾਈ ਬੜੀ ਆਪਣੀ ਵੀਰ। 350 ਕਿਲੋਮੀਟਰ ਆ ਕੇ ਚੜਾਈ ਵੇਖੋ, ਚੈੱਕ ਕਰੋ ਤੁਸੀਂ। ਓ ਜੀ ਵੇਖੋ, ਇੰਨੇ ਜਾਣਿਆਂ ਨੇ ਇਕੱਠੇ ਜਾਣਾ ਜੇ। ਆਓ ਜੀ, ਹੋ ਗਈ ਐਂਟਰੀ ਸਾਰਿਆਂ ਤੋਂ ਪਹਿਲੋਂ ਆਪਣੀ। ਵੇਖੋ, ਕੱਲੀ ਕੱਲੀ ਚੀਜ਼ ਵਿਖਾਉਣਗੇ, ਕੱਲੀ ਕੱਲੀ। ਵੀਡੀਓ ਤੇ ਨਹੀਂ ਬਣਾ ਸਕਦੇ ਆਪਾਂ, ਚਾਰਜਿਸ ਐਕਸਟਰਾ ਆਉਂਦੇ। ਲਓ ਜੀ, ਅੰਦਰ ਆਏ ਆ ਤੇ ਉਹਦੇ ਨਾਲ ਹੀ ਆ ਵੇਖੋ ਜਹਾਜ਼ ਬਣਾਇਆ ਹੋਇਆ, ਜਿਹੜਾ ਕਿ ਉੱਡਦਾ ਤਾਂ ਨਹੀਂਗਾ, ਪਤਾ ਹੀ ਲੱਗਦਾ ਪਿਆ। ਤੇ ਆ ਜਿੰਦੇ ਚ ਰਾਣੀਆਂ ਨੂੰ ਬਹਾ ਕੇ ਜਾਂਦੇ ਸੀਗੇ, ਪਤਾ ਨਹੀਂ ਇਹਨਾਂ ਨੂੰ ਕੀ ਆਂਦੇ ਆ। ਆ ਰੱਥ ਆ, ਮੈਂ ਆਣਾ ਘੈਂਟ ਹੁੰਦੀ ਹੋਣੀ ਜ਼ਿੰਦਗੀ ਰਾਜਿਆਂ ਦੀ, ਹੈਂ, ਜਿਹੜਾ ਰਾਜਾ ਹੁੰਦਾ ਨਾ। ਆਹ ਵੇਖੋ ਸਾਰੇ ਸੰਦ ਪੱਲੇ ਵੇਖੋ, ਘੈਂਟ ਆ ਕੰਮ। ਆਹ ਵੇਖੋ ਪਾਲਕੀਆਂ, ਪਤਾ ਨਹੀਂ ਇਹਨਾਂ ਦੇ ਪਤਾ ਨਹੀਂ ਕੀ ਆਂਦੇ ਹੁਣ। ਆਹ ਵੇਖੋ ਵੀਰ ਪਿੰਜਰਾ ਆ, ਜੇਲ੍ਹ ਜਿਹੀ ਵਾਂਗੂ ਬਣਿਆ, ਵਿੱਚ ਪੱਖਾ ਵੀ ਲੱਗਾ ਉੱਤੇ। ਲਓ ਵੀਰ ਆਹ ਵੇਖੋ ਉਹਨਾਂ ਦੇ ਸਾਰੇ ਪਤਾ ਨਹੀਂ ਕੀ ਆ, ਜਿਵੇਂ ਸਜਾਵਟ ਲਈ ਕਹਿ ਲਓ, ਤੇ ਉਹ ਕੱਪੜੇ ਜਿਵੇਂ ਆਪਾਂ ਝਾਂਸੀ ਕੀ ਰਾਣੀ ਜਿਵੇਂ ਨੇ ਹੁੰਦੇ, ਉਹ ਅੰਗਰੇਜ਼ਾਂ ਦੇ ਹੁੰਦੇ ਸੀ। ਆਹ ਵੇਖੋ ਸਾਰੇ ਕੁਰਸੀਆਂ ਕਰਸੀਆਂ ਇੱਧਰ ਪੀੜੇ ਪੂੜੇ ਸੈੱਟ। ਆਹ ਤਾਂ ਪੂਰੇ ਲਗਜ਼ਰੀ ਹੁੰਦੇ ਸੀ ਉਹ ਟਾਈਮ ਦੇ। ਵੇਖੋ ਤੁਸੀਂ ਅਲਮਾਰੀ ਕਿੱਡੀ ਘੈਂਟ ਹੈ, ਪੂਰਾ ਐਂਟੀਕ ਪੀਸ ਆ। ਉਹ ਵੇਖੋ ਟੇਬਲ ਜਾ ਓਕੇ ਦੀ ਰਿਪੋਰਟ ਸੀ, ਮਾੜੇ ਮੋਟੇ ਨਹੀਂ ਸੀ ਮਿਲੀ ਆ। ਤੁਸੀਂ ਬਾਕੀ ਵੇਖੋ ਫੋਟੋਆਂ ਫੁੱਟਵਾਂ ਉਹਨਾਂ ਦੀਆਂ ਵੇਖ ਕੇ ਪਤਾ ਲੱਗਦਾ ਵੀ ਹਾਂ ਕੀ ਸਿਸਟਮ ਕਿੱਦਾਂ ਰਿਹਾ। ਵੇਖੋ ਜਿਹੜੀ ਵਰਦੀ ਆ ਉਹ ਉਹਨਾਂ ਪਾਈ ਆ, ਉਹ ਆ ਰਹੀ ਲਾਲ ਜੀ। ਪੱਖਾ ਵੇਖੋ ਲੈ ਮੁੜੇ ਪਰਾਂ ਵਾਲਾ, ਇਹ ਕੀ ਪਤਾ ਬਾਅਦ ਚ ਮੋੜ ਤੇ ਹੁਣ, ਬਾਕੀ ਚਲੋ ਕਲਾ ਹੋ ਸਕਦੀ ਆ ਕੁਝ ਵੀ। ਚੀਜ਼ਾਂ ਦਾ ਵੀਰ ਵੇਖਣ ਵਾਲੀਆਂ ਨੇ, ਜਿਵੇਂ ਪ੍ਰੀ ਵੈਡਿੰਗ ਸ਼ੂਟ ਕਰਨੀ ਹੋਵੇ, ਪਰ ਪਤਾ ਨਹੀਂ ਕਿੰਨੇ ਕੁ ਪੈਸੇ ਲੈਂਦੇ ਹੋਣ, ਕਿ ਸ਼ਾਇਦ ਅਲਾਊਡ ਹੀ ਨਾ ਹੋਵੇ ਉਹ ਚੀਜ਼।
ਫੋਟੋਆਂ ਹੀ ਕਰ ਲਓ ਯਾਰ।
ਪਰ ਚੀਜ਼ ਤਾਂ ਸਿਰਾ ਰਾਜਿਆਂ ਵਾਲੀ, ਮੀਨਾਕਾਰੀਆਂ ਜਿਵੇਂ ਕੀਤੀ ਹੋਈ ਵੇਖੋ, ਉਦੋਂ ਵੀ ਕਿੱਡੇ ਘੈਂਟ ਕਾਰੀਗਰ ਹੋਣੇ। ਉਹ ਵੇਖੋ ਬਾਰੀਆਂ ਆਈਆਂ, ਸਿਰਾ ਕੰਮ ਸਿਰਾ। ਆਹ ਵੇਖੋ ਤੀਰ ਕਮਾਨ ਆ, ਤੇਰਾ ਭਲਾ ਤੀਰ, ਇਹ ਤਾਂ ਬੰਦਾ ਚੀਰਦੀ ਜਾਂਦੀ ਹੋਣੀ ਆ ਤਾਂ ਨਾ।
ਭੈਣ ਚੋਦ ਮੈਨੂੰ ਲੱਗੇ ਸ਼ੀਸ਼ਾ ਪਰਾਂ ਤੇ ਉਹ ਇੱਥੇ ਹੱਥ
ਇਹ ਫਲ ਫਰੂਟ ਸ਼ਿਕਾਰ ਖੇਡਣ ਨੂੰ ਨੇ। ਤੇਰਾ ਭਲਾ ਜੇ ਆਹ ਕਵਾੜੀ ਮੈਨੂੰ ਦੋ, ਆਹ ਕਵਾੜੀ ਤਾਂ ਆਪਾਂ ਨੂੰ ਚਾਹੀਦੀ ਆ ਯਾਰ, ਬਾਹਲੀ ਸਿਰਾ।
ਆਹ ਵੇਖ ਮੈਨੂੰ ਕਿੱਡੀ ਤਿਆਰ ਕਰਾਉਣੇ ਇਹਦੇ ਨਾਲ ਦੀ ਯਾਰ।
ਹਾਂ ਲੈ ਕਾਚੂ ਜੇ ਵੇਖੋ, ਖੰਜਰ ਆ ਸੂਟ ਪਤਾ ਨਹੀਂ ਕਿੰਨਾ ਕੁ ਹੈਵੀ ਹੋਣੀ ਆ ਚੀਜ਼ ਹੈ।
ਉਹ ਖੰਜਰ, ਇਹ ਸੂਟ ਮੇਰਾ
ਆ ਲੋਹੇ ਦਾ ਸਾਰਾ ਕੁਝ ਜਿਹੜਾ ਬਾਹੂਬਲੀ ਚ ਹੁੰਦਾ, ਬਾਹੂਬਲੀ ਵਾਲਾ ਆਹ ਵੀ ਹੁੰਦਾ ਬਾਹੂਬਲੀ ਚ।
ਆ ਮੁਕਟ ਸਾਰਾ ਸੇਫਟੀ ਵਾਸਤੇ।
ਓਏ ਇਹ ਤਾਂ ਹੁੰਦੇ ਨਹੀਂ ਪਾਇਆ ਕਟੱਪਾ ਦੇ ਐਵੇਂ ਜਿਹਦਾ ਕਟੱਪਾ।
ਹਾਂ, ਮੈਂ ਹੂੰ ਕਟੱਪਾ, ਮੈਂ ਹੂੰ ਕਟੱਪਾ।
ਆਹ ਵੇਖੋ ਕਿਹੜਾ ਸ਼ਸਤਰ ਹੈ ਇਹ, ਮਤਲਬ ਜਿੱਦੇ ਸਿਰ ਤੇ ਬਹਿ ਗਿਆ ਖੋਪੜੀ ਰੇੜ ਦੂ।
ਰੇੜਨ ਵਾਲੇ ਆਏ ਤਾਂ ਦੂਜੇ ਆ। ਮੱਖਣੀ ਨਹੀਂ ਰੇੜਨ ਵਾਲੇ।
ਹਾਂ ਆਹ ਵੇਖੋ ਵੀਰੇ ਇਹਨਾਂ ਦਾ ਸਾਰਾ ਸਿਸਟਮ। ਤੁਸੀਂ ਆਹ ਧਿਆਨ ਮਾਰੋ ਮੀਨਾਕਾਰੀ ਕਿੱਡੀ ਕੀਤੀ ਯਾਰ, ਕਿੰਨੇ ਕੁ ਦਿਨ ਲੱਗੇ ਹੋਣੇ, ਕਿੰਨੇ ਬੰਦਿਆਂ ਨੇ ਕੀਤੀ ਹੋਣੀ ਆ, ਕਿੰਨੀ ਮਿਹਨਤ ਲੱਗੀ ਹੋਣੀ ਆ, ਕਿੰਨਾ ਕੁ ਉਹਨਾਂ ਨੂੰ ਹੁਨਰ ਸੀ, ਕਿੰਨੀ ਕਲਾ ਸੀ ਉਹਨਾਂ 'ਚ। ਵੇਖੋ ਲੈ ਆਹ ਵੇਖੋ ਕਿਰਪਾਨਾਂ, ਤੇਰਾ ਭਲਾ ਹੋ ਜੀ, ਚੀਜ਼ਾਂ ਸਾਰੀਆਂ ਹੀ ਘੈਂਟ ਨੇ। ਵੇਖੋ ਲੈ ਆਹ ਸ਼ੇਪ ਚੈੱਕ ਕਰੋ ਵੀਰ ਬੰਦੂਕਾਂ ਦੀ ਕਿਵੇਂ ਬਣਾਈ ਆ। ਆਹ ਵੇਖੋ ਰਫਲਾਂ, ਜਿਵੇਂ ਸਿੰਗਰ ਕਹਿ ਲਓ ਨਾ ਵੀ ਜਿਵੇਂ ਨਾਂ ਲੈਂਦੇ ਆਪਦੇ ਗਾਣਿਆਂ ਗੁਣਿਆਂ 'ਚ, ਉਹ ਐਵੇਂ ਆਹ ਚੀਜ਼ਾਂ ਵੇਖੋ ਪੁਰਾਣੀਆਂ ਪੜ੍ਹਦੇ ਆ ਕਿਤਾਬਾਂ ਕਤੂਬਾਂ ਜਾਂ ਕਿਵੇਂ, ਇੱਥੋਂ ਆਈਡੀਆ ਲੈ ਕੇ ਵੇਖੋ। ਜੇ ਹੁਣ ਇਹਦਾ ਨਾਂ ਆ ਉਹ ਵੇਖੋ ਤੁਸੀਂ ਲਿਖਿਆ ਆ, ਉਹ ਗਾਣੇ ਜਿਵੇਂ ਫਿਰ ਲਾਈਨ ਜੁੜਦੀ ਜੋੜ ਜੁੜ ਦਿੰਦੇ ਆ, ਤਕੜੀਆਂ ਤਕੜੀਆਂ ਲਾਈਨਾਂ ਪਾਉਂਦੀਆਂ।
ਉਹ ਤੇਰਾ ਭਲਾ ਜੇ, ਇੱਧਰ ਜਾਣ ਨਹੀਂ ਦਿੰਦੇ, ਉੱਧਰ ਬੜਾ ਸਿਰਾ ਚੀਜ਼ ਆ, ਉੱਧਰ ਵੀ ਤੁਹਾਨੂੰ ਵਿਖਾਵਾਂਗੇ। ਆਹ ਵੇਖੋ ਵੀਰ ਮਸ਼ੀਨ ਗੰਨਾ, ਜੇ ਐਵੇਂ ਦੀ ਜਿਹੜੀ ਐਨੀਮਲ ਚ ਉਹਨੇ ਵੱਡੀ ਸਾਰੀ ਚਲਾਈ ਸੀ ਐਨੀਮਲ ਫਿਲਮ ਚ। ਬੰਦੂਕਾਂ ਤਾਂ ਨਿਰੀਆਂ ਹੀ ਆ, ਲੰਮੀਆਂ ਲੰਮੀਆਂ ਤਲਵਾਰਾਂ ਨਿੱਕੀਆਂ ਆ ਆਪਣੇ ਵਾਲੀਆਂ ਨੇ
ਉਹ ਦੂਜੀ ਤਾਂ ਸਮੋਕ ਕਰਨ ਵਾਲੀ ਆ।
ਕੱਟੇ। ਅਜੇ ਵੀਰ ਬਲਾ ਤੇਰਾ ਭਲਾ ਜੇ, ਹਰਮਨ ਤੋਂ ਵੀ ਉੱਚੀ ਆ। ਵੇਖੀ ਸੀ ਪਰ ਯਾਦ ਨਹੀਂ ਰਹਿੰਦੀ ਕੱਲੀ ਕੱਲੀ ਚੀਜ਼। ਆ ਵੇਖੋ ਤਲਵਾਰਾਂ, ਕਿਰਪਾਨਾਂ, ਬੰਦੂਖੇ, ਬੰਮ, ਹਥਿਆਰ। ਵੇਖੋ ਲੈ ਸ਼ਸਤਰ ਹੀ ਸ਼ਸਤਰ, ਘੈਂਟ ਆ ਕੰਮ ਪੂਰਾ। ਆ ਪਤਾ ਨਹੀਂ ਕੀ ਬੰਬ ਬੁੰਬ ਨੇ ਕਿ ਕੀ ਆ। ਆਓ ਜੀ ਲਾਲ ਨਿਵਾਸ। ਯਾਰ ਕਿਵੇਂ ਗੁਫਾਵਾਂ ਆਈਆਂ ਨਾ ਅੰਦਰ ਦੀ, ਤੇਰਾ ਭਲਾ ਜੀ, ਕਿਆ ਮੀਨਾਕਾਰੀ, ਕਿਆ ਕਲਾਕਾਰੀ ਯਾਰ, ਓਹ ਹੋ ਹੈਂ। ਵੇਖੋ ਤੁਸੀਂ ਸ਼ੀਸ਼ੇ ਬੜੇ ਥਾਂ ਥਾਂ ਲਾਏ ਇਹਨਾਂ।
ਇੱਥੇ ਕਰ ਗੋਪੀ ਫੋਟੋ ਇੱਕ।
ਕਰਦੇ ਕਰਦੇ ਫੋਟੋ ਵੀ। ਵੇਖੋ ਤੁਸੀਂ, ਵੇਖ ਲਓ ਉਦੋਂ ਹਨਾ ਕਿੰਨੇ ਵਰਕਰ ਲਾਏ ਹੋਣੇ ਇਹਨਾਂ, ਵੀ ਆਪਣੇ ਹੁਣ ਕੋਠੀ ਪਾਉਣੀ ਹੋਵੇ 2-3 ਸਾਲ ਲੱਗ ਜਾਂਦੇ ਨਾਰਮਲ ਜੀ ਕੋਠੀ ਪਾਉਣ ਤੇ ਵੀ ਜਿਵੇਂ। ਤੇ ਆਹ ਤਾਂ ਏਡਾ ਤਗੜਾ ਹਨਾ, ਪਰ ਉਦੋਂ ਕਿਹੜਾ ਬੰਦਿਆਂ ਕੋਲੇ ਫੋਨ ਹੁੰਦੇ ਸੀ, ਸਾਰੇ ਇੱਕੋ ਕੰਮ ਨੂੰ। ਆਪਣੇ ਤੁਹਾਨੂੰ ਫੋਨ ਲੈ ਕੇ ਬਹਿ ਗਏ ਸਾਰਿਆਂ ਨੂੰ। ਵੇਖੋ ਪਿੰਡੋਂ ਸੀਜ਼ਨ ਮੁਕਾ ਕੇ ਆਏ, ਤਾਂ ਸੀਜ਼ਨ ਨਹੀਂ ਮੁੱਕਿਆ ਆਪਣਾ, ਸ਼ੁਰੂ ਹੋਇਆ ਇਹ ਝੋਨੇ ਵਾਲਾ। ਝੋਨਾ ਵੀ ਅੱਧ ਵਿਚਾਲੇ ਛੱਡ ਕੇ ਅਸੀਂ ਆ ਗਏ ਆ। ਚੀਜ਼ ਸਿਰਾ ਯਾਰ, ਵੇਖਣ ਆਓ, ਪਤਾ ਲੱਗਦਾ ਬੜਾ ਕੁਝ। ਵੇਖੋ ਵੀਰ ਆ ਕਿੱਲਾਂ ਤੇ ਆ ਬਰਛਿਆਂ ਤੇ ਉਹ ਆਰੇ ਜਿਹੜੇ ਪਏ ਉਹਨਾਂ ਤੇ ਨਚਾਉਂਦੇ ਸੀਗੇ। ਵੇਖੋ ਸਜ਼ਾ ਜਿਹਨੂੰ ਦਿੰਦੇ ਸੀ ਆਰਿਆਂ ਤੇ ਕਿੱਲਾਂ ਤੇ। ਆ ਵੇਖੋ ਕਿੱਲ ਜੇ ਤਾਂ ਬੜੇ ਤਿੱਖੇ ਮੇਖਾਂ ਜੀਆਂ ਦਾ, ਕਿਵੇਂ ਸਜ਼ਾ ਹੁੰਦੀ ਹੋਣੀ ਵੇਖੋ ਤੁਸੀਂ। ਆ ਤੇਰਾ ਇੱਥੇ ਫੋਟੋ ਖਿਚਾਈਏ ਓਏ, ਇੱਥੇ ਘੈਂਟ ਆਉਣੀ ਜੇ। ਆਏ ਹਾਏ ਹਾਏ ਓਏ, ਰਾਜਿਆਂ ਦਾ ਪਾਰਕ ਵੇਖੋ ਤੁਸੀਂ। ਹਜੇ ਤਾਂ ਆਪਾਂ ਨੂੰ ਇੱਧਰ ਸਾਰੇ ਏਰੀਏ 'ਚ ਕਿਤੇ ਨਹੀਂ ਜਾਣ ਦਿੰਦੇ, ਕਿਤੇ ਵੀ ਨਹੀਂ ਜਾਣ ਦਿੰਦੇ। ਵੇਖੋ ਤੁਸੀਂ ਕਿਸੇ ਵੀ ਨਹੀਂ ਜਾਣ ਦਿੰਦੇ। ਸਿਰਾ ਬੜਾ ਵਿਊ ਘੈਂਟ ਆ। ਲਓ ਜੀ ਘੁੰਮ ਫਿਰ ਕੇ ਇੱਕ ਇੱਥੇ ਆ ਗਏ ਆ। Please do not sit on the marble railing. ਆ ਗਿਆ। ਵੇਖੋ ਨਾ ਜਿਵੇਂ ਇੱਥੇ ਜਿਵੇਂ ਮਰਜ਼ੀ ਸੋਚ ਲਓ ਵੀ ਇੱਥੇ ਹਨਾ ਰਾਜਾ ਨਹਾਉਂਦਾ ਹੋਵੇ ਜਾਂ ਰਾਣੀ ਨੂੰ ਇਸ਼ਨਾਨ ਕਰਾਉਂਦੇ ਹੋਣ ਹਨਾ, ਸਾਰੀਆਂ ਦਾਸੀਆਂ ਦੂਸੀਆਂ, ਜਿਵੇਂ ਮਰਜ਼ੀ ਸੋਚ ਲਓ ਵੀ ਉਹ ਚੀਜ਼ ਹਨਾ ਕਿੱਡੀ ਘੈਂਟ ਹੋਣੀ ਆ, ਸਮਝੋ ਵੀ ਰਾਜਿਆਂ ਦੇ ਟਾਈਮ ਤੇ।
ਉਹ ਬੈਠੇ ਨਾਲ ਦੇ। ਸਿਰਾ ਸਿਰਾ ਮਾਹੌਲ ਪੂਰਾ ਓਕੇ ਆ। ਲਓ ਵੀ ਮਿੱਤਰੋ, ਆਹ ਚੈੱਕ ਕਰੋ ਤੁਸੀਂ, ਸਿਰਾ ਹੀ ਚੀਜ਼ ਆ, ਉੱਤੇ ਜਾਲੀ ਲਾਈ ਆ ਗਿਆ ਆ। ਉਹ ਇਹ ਤਾਂ ਸਾਈਡ ਦੀ ਘੁੰਮ ਕੇ ਜਾਣਾ ਆਪਾਂ। ਇਹ ਰਾਜਾ ਬਹਿੰਦਾ ਸੀ, ਮੁਜਰਾ ਵੇਂਦਾ ਸੀ, ਮੁਜਰਾ ਵੇਂਦਾ ਹੋਣਾ, ਸਹੀ ਗੱਲ ਆ। ਲਓ ਜੀ, ਹੁਣ ਇੱਥੋਂ ਤਾਂ ਹੋ ਗਿਆ ਐਗਜ਼ਿਟ। ਹੁਣ ਜਿਹੜੀਆਂ ਹੋਰ ਚੀਜ਼ਾਂ ਤੁਹਾਨੂੰ ਵਿਖਾਉਣੇ ਆ, ਹੋਰ ਅਜੇ ਬੜਾ ਕੁਝ ਆ, ਸਿਰ ਬਚਾ ਕੇ ਚਲੇ। ਵਾਕਈ ਵੀਰ ਜੀ ਐਗਜ਼ਿਟ ਹੋ ਗਏ ਆ ਇੱਥੋਂ। ਵੇਖੋ ਤੁਸੀਂ ਸਿਰਾ, ਉੱਚੇ ਉੱਚੇ ਮਹਿਲ ਸਿਰਾ ਲੱਗਦੇ ਓਕੇ। ਆਓ ਜੀ, ਹੁਣ ਆ ਗਏ ਮਿਊਜ਼ੀਅਮ 'ਚ। ਉਹ ਆਪਣੇ ਗੁਰੂ ਨਾਨਕ ਦੇਵ ਜੀ ਦੀ ਫੋਟੋ, ਬਾਕੀ ਹੋਰ ਆ ਸਾਰੇ, ਮਤਲਬ ਲਾ ਲਓ ਵੀ ਗਣੇਸ਼ ਜੀ, ਕ੍ਰਿਸ਼ਨ ਜੀ, ਮਾਤਾਵਾਂ ਸਾਰੀਆਂ ਦੀ। ਇੱਥੇ ਹੁਣ ਇਦਾਂ ਦੀਆਂ ਯੂਨੀਕ ਯੂਨੀਕ ਚੀਜ਼ਾਂ ਆਉਣਗੀਆਂ, ਲਾ ਲਓ ਵੀ ਭਾਂਡੇ ਹੋ ਗਏ, ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਸਮਾਨ, ਬੈੱਡ, ਸੋਫੇ, ਚਾਦਰਾਂ ਚੁਦਰਾਂ, ਇਦਾਂ ਦੀਆਂ ਚੀਜ਼ਾਂ ਨੇ ਇੱਥੇ ਤੁਹਾਨੂੰ ਵਿਖਾਉਣੇ। ਲਓ ਜੀ, ਆਹ ਵੇਖੋ ਕਿਲੇ ਦੀ ਤਸਵੀਰ ਤੇ ਸੋਫੇ ਸੂਫੇ ਉਹਨਾਂ ਦੇ। ਲਓ ਜੀ ਵੇਖੋ, ਹਾਰ ਹੂਰ ਤੇ ਆ ਮੂਰਤੀਆਂ ਹੀ ਆ, ਕੱਪੜੇ ਆ। ਆਹ ਵੇਖੋ ਲੈ ਚੁੰਨੀਆਂ, ਵੇਖੋ ਲਹਿੰਗਾ, ਬੜੇ ਚੌੜੇ ਚੌੜੇ ਲਹਿੰਗੇ ਵੇਖੋ ਤੁਸੀਂ। ਲਓ ਜੀ ਵੇਖੋ ਭਾਂਡੇ ਉਹਨਾਂ ਦੇ, ਚਮਚੇ, ਕਾਚੂ ਕੂਚੂ ਵੇਖੋ, ਕੌਲੀਆਂ, ਬਾਟੀਆਂ ਆ, ਟਿਫਨ। ਲਓ ਵੀਰ ਜੀ ਵੇਖੋ ਰਾਜਿਆਂ ਦੀ ਲਗਜ਼ਰੀ ਵੀ, ਅੱਜ ਦੇ ਟਾਈਮ 'ਚ ਵੀ ਆਹੀ ਲਗਜ਼ਰੀ ਚੱਲਦੀ ਤੇ ਉਹਨਾਂ ਦੇ ਟਾਈਮ 'ਚ ਵੀ ਸੀਗੇ। ਆਹ ਕੀ ਟਾਇਲ ਪਟੀਚੀ ਹੋਈ ਥੱਲੇ, ਖਜ਼ਾਨਾ ਖਜ਼ੂਨਾ ਦਾ ਨਹੀਂ। ਵੇਖੋ ਤੁਸੀਂ ਪੂਰੀਆਂ ਐਂਟੀਕ ਚੀਜ਼ਾਂ। ਆਹ ਵੇਖੋ ਕੋਠੀ ਜੀ ਦੀ ਫੋਟੋ ਵੇਖੋ ਤੁਸੀਂ। ਪਰ ਇਹ ਆਪਾਂ ਇਹ ਨਹੀਂ ਕਹਿ ਸਕਦੇ ਉਹਨਾਂ ਦੀਆਂ ਹੀ ਨੇ, ਕਿਉਂਕਿ ਇਤਿਹਾਸ ਜਿਵੇਂ ਮਰਜ਼ੀ ਸਮਝੋ, ਕਿਉਂਕਿ ਬਾਅਦ 'ਚ ਵੀ ਕਹਿ ਸਕਦੇ ਹਾਂ ਆਪਾਂ ਉਹਨਾਂ ਨੇ ਸਜਾਵਟ ਲਈ ਲਿਆ ਕੇ ਰੱਖਤੀਆਂ ਹੁਣ, ਹਨਾ, ਵੀ ਇੱਕ ਟੂਰਿਸਟ ਪਲੇਸ ਜਦੋਂ ਬਣ ਗਈ। ਟਾਈਲਾਂ ਵਾਹਵਾ ਹਿੱਲੀਆਂ ਹੋਈਆਂ ਨੇ। ਅਲਮਾਰੀਆਂ ਵੇਖੋ, ਵੇਖੋ ਵੀਰ, ਆਹ ਵਿਆਹਾਂ ਵਿਊਹਾਂ ਦੇ ਆ, 1927 ਦੀ ਵਿਜ਼ਿਟ ਆ। ਤੁਸੀਂ ਪੜ੍ਹ ਹੀ ਲਿਆ ਜੇ, ਚੱਲ ਮੈਂ ਤਾਂ ਕੀ ਪੜ੍ਹ ਕੇ ਸੁਣਾਉਣਾ ਵਾਰੀ ਵਾਰੀ। ਆਹ ਵੇਖੋ ਆਹੀ ਕਿਲ੍ਹਾ, ਆਹ ਕੋਟਾ ਮੈਰਿਜ 1930 ਦੀ, ਆਹ ਵੀ ਉਦੋਂ ਮੈਰਿਜ ਦੀ ਫੋਟੋ ਆ ਕਿਲ੍ਹੇ 'ਚ, ਫੋਟੋਆਂ ਵਿਆਹ ਦੀਆਂ।
ਵੇਖੋ ਜੀ, ਪ੍ਰਿੰਸ ਅਮਰ ਸਿੰਘ, ਪ੍ਰਿੰਸ ਕਰਨੀ ਸਿੰਘ, ਅਮਰ ਸਿੰਘ, ਭਾਈ ਸ਼ਹੀਦ, ਸੁਸ਼ੀਲਾ ਕੁਮਾਰੀ। ਵੇਖੋ।
ਹੈਡ ਬਣਿਆ ਵਾ ਜਿੱਥੇ ਨਹਿਰ ਖਤਮ ਹੋ ਜਾਂਦੀ ਆ।
ਅੱਛਾ, ਆਹ ਵੇਖੋ ਵੀਰ, ਗਾਂਹ ਦੀ ਗਾਂਹ ਜਿਵੇਂ ਕਹਿ ਲਓ ਵੀ ਪੋਤੀ ਆ ਰਾਜਿਆਂ ਦੀ। ਹਾਂ,
ਬਣਾ ਕੈਪਚਰ ਕਰ ਹਾਂ ਕਦੀ।
ਵਿਖਾਇਆ ਅੱਗੇ ਪੇਂਟਿੰਗਾਂ ਸਾਰੀਆਂ, ਪੇਂਟਿੰਗਸ। ਹਾਂ, ਉਹ ਆਪਣੇ ਹਰਿਮੰਦਰ ਸਾਹਿਬ ਦੀ, ਗੁਰੂ ਨਾਨਕ ਦੇਵ ਜੀ ਦੀ ਵੀ ਆ। ਲਓ ਜੀ, ਆ ਗਏ ਆ ਬਾਹਰ, ਐਨਕਾਂ ਬਦਲ ਲਈਆਂ। ਇੱਥੇ ਖਾਣ ਪੀਣ ਦਾ ਵੇਖਦੇ ਆ। ਭੁੱਖ ਤਾਂ ਵੈਸੇ ਲੱਗੀ, ਸਵੇਰ ਦੀ ਰੋਟੀ ਨਹੀਂ ਸੀ ਖਾਧੀ, ਉਹ ਦਹੀਂ ਪਾਪੜੀ ਜੀ ਖਾਧੀ ਸੀ। ਵਧੀਆ ਯਾਰ, ਘੈਂਟ ਆ। ਹਜੇ ਇਹ ਨਹੀਂ ਪਤਾ ਅਸੀਂ ਜੋਧਪੁਰ ਵਾਲੇ ਵੀ ਚੱਲ ਜੀਏ। ਤੇ ਆਹ ਤੁਹਾਨੂੰ ਵਿਖਾਉਣੇ ਆ ਤਲਾਬ। ਆਹ ਤਾਂ ਹੁਣ ਬਿਲਡ ਕੀਤਾ ਲੱਗਦਾ। ਬਾਕੀ ਆਪਾਂ ਇਹਨਾਂ ਚੀਜ਼ਾਂ ਨੂੰ ਵੇਖ ਕੇ ਵੀ ਇੱਕ ਸੋਚ ਸਕਦੇ ਹਾਂ ਵੀ ਹਾਂ, ਇਮੈਜੀਨੇਸ਼ਨ ਜਿਵੇਂ ਫਿਲਮਾਂ 'ਚ ਵਿਖਾ ਦਿੰਦੇ, ਬਾਹੂਬਲੀ 'ਚ ਵਿਖਾਇਆ ਸੀ ਜਾਂ ਹੋਰਾਂ ਹੋਰ ਤਾਂ ਚੱਲ ਮੈਨੂੰ ਨਾਂ ਨਹੀਂ ਯਾਦ ਆਉਂਦਾ ਕਿਸੇ ਦਾ, ਵੀ ਹਾਂ ਐਵੇਂ ਰਾਜੇ ਰਹਿੰਦੇ ਸੀ, ਉਹਨਾਂ ਦਾ ਹੁਕਮ ਚੱਲਦਾ ਸੀ, ਵੀ ਲਾ ਲਓ ਹਨਾ ਇੱਥੇ ਖੇਡਦੇ ਹੋਣਗੇ, ਸੈਨਿਕ ਉਹਨਾਂ ਦੀ ਰਖਵਾਲੀ ਕਰਦੇ ਸੀ। ਕਿਵੇਂ ਮਰਜ਼ੀ ਇਮੈਜੀਨੇਸ਼ਨ ਆ ਉਹਦਾ ਆਪਣੀ ਵੀ, ਜਿਵੇਂ ਮਰਜ਼ੀ ਸੋਚ ਲਓ, ਪਰ ਹੈ ਚੀਜ਼ ਵੇਖਣ ਵਾਲੀ। ਪਰ ਇਹਨਾਂ ਇਹ ਜਦੋਂ ਇੱਕ ਵਾਰੀ ਵੇਖ ਲਈ ਨਾ, ਦੁਬਾਰਾ ਨਹੀਂ ਜੀ ਕਰਨਾ ਵੇਖਣ ਦਾ। ਇਹ ਚੀਜ਼ ਤਾਂ ਹੈਗੀ ਆ ਵੀ ਅਸੀਂ ਦੂਜੀ ਵਾਰੀ ਆਏ ਨਾ, ਉਨੀ ਐਕਸਾਈਟਮੈਂਟ ਨਹੀਂ ਰਹਿ ਗਈ, ਕਿਉਂਕਿ 2 ਸਾਲ ਪਹਿਲਾਂ, ਅੱਜ ਤੋਂ 2 ਸਾਲ ਪਹਿਲਾਂ ਆਏ ਸੀ ਤੇ ਹੁਣ ਉਹ ਜਿਵੇਂ ਵੇਖੀ ਦੀ ਚੀਜ਼ ਵੇਖੀ ਵੇਖੀ ਲੱਗਦੀ ਆ। ਬਾਕੀ ਅੰਗਰੇਜ਼ ਤਾਂ ਯਾਰ ਬਾਹਲਾ ਕੁਝ ਵੇਖਦੇ ਆ। ਉਹ ਤਾਂ ਮੈਂ ਨਾ ਨਿੱਕੀ ਨਿੱਕੀ ਚੀਜ਼ ਨੋਟਿਸ ਕਰਦੇ, ਨਿੱਕੀ ਨਿੱਕੀ ਚੀਜ਼, ਕੋਈ ਫੋਟੋ ਹੋ ਗਈ, ਕੋਈ ਮੀਨਾਕਾਰੀ ਹਨਾ, ਚੰਗੋਂ ਦੀਆਂ ਫੋਟੋਆਂ ਖਿੱਚਣ ਜੀ ਉਹਨੂੰ ਸਮਝ ਹੀ ਜਾਣਗੇ। ਬਾਕੀ ਉਹ ਜਿਹੜਾ ਪਾਰਟ ਉਧਰ ਵੀ ਨਹੀਂ ਜਾਣ ਦਿੰਦੇ, ਜਿਹੜਾ ਕਿਲੇ ਦੇ ਪਰਲੇ ਬੰਨੇ ਗਰਾਊਂਡ ਆ ਤੇ ਹੋਰ ਉਧਰ ਮੋਰ ਮੂਰ ਜੇ ਫਿਰਦੇ ਸੀ, ਉਧਰ ਵੀ ਨਹੀਂ ਜਾਣ ਦਿੰਦੇ। ਤੇ ਕਿਵੇਂ ਲੱਗਿਆ ਵਲੌਗ ਦੱਸਿਓ ਜੀ। ਤੇ ਹੁਣ ਤਾਂ ਆਪਾਂ ਟੂਰਨਾਮੈਂਟ ਹੈਗਾ ਸ਼ਾਮ ਨੂੰ, ਉੱਥੇ ਚੱਲਾਂਗੇ ਤੇ 2 ਦਿਨ ਟੂਰਨਾਮੈਂਟ ਆ ਤੇ ਗਾਂਹ ਜੇ ਆਪਾਂ ਗਏ ਉਧਰ ਨਾਗੌਰ ਵੱਲ ਤਾਂ ਤੁਹਾਨੂੰ ਜ਼ਰੂਰ ਵਲੌਗ ਲੈ ਕੇ ਆਵਾਂਗੇ। ਉਹ ਵੀ ਕਿਵੇਂ ਲੱਗਿਆ ਦੱਸਿਓ, ਲਾਈਕ ਕਮੈਂਟ ਸ਼ੇਅਰ ਕਰਿਆ ਜੇ, ਫੋਲੋ ਜ਼ਰੂਰ ਕਰਿਆ ਜੇ ਤੇ ਇੰਸਟਾ ਦੇ ਉੱਤੇ ਵੀ ਫੋਲੋ ਕਰਿਆ ਜੇ। ਆਪਣੀਆਂ ਘੈਂਟ ਘੈਂਟ ਰੀਲਾਂ ਆਉਂਦੀਆਂ ਰਹਿੰਦੀਆਂ ਦੋਵਾਂ ਇੰਸਟਾ ਤੇ ਫੇਸਬੁੱਕ ਤੇ। ਤੇ ਵੇਖ ਲਓ ਐਂਟਰੀ ਵਾਲੀ ਰੁੱਕ। ਧੰਨਵਾਦ ਜੀ ਵੇਖਣ ਲਈ, ਫੋਲੋ ਜ਼ਰੂਰ ਕਰਿਆ, ਸਬਸਕ੍ਰਾਈਬ ਜ਼ਰੂਰ ਕਰਿਆ ਜੀ।